ਬਾਈ, ਤੇਰਾ ਨਾਮ ਕੀ ਹੈ ਦੋਸਤ? ਤਰਸੇਮ। ਬੋਲ ਵੀ ਦੀ। A, B, C।
Series ਪਾਵਾਂਗੇ।
ਤਿੰਨ ਸੀਰੀਜ਼ਾਂ ਦੀ ਪਰਚੀ ਛਪੀ ਹੋਈ ਹੈ ਬਾਈ।
ਇੱਕ ਮਿੰਟ ਵੀਰੇ।
ਜਿਵੇਂ A plus, A, B, B plus, C, C plus।
Motorcycle ਨਹੀਂ ਹੈਗਾ।
ਇੱਕ ਮਿੰਟ ਭਾਈ, ਆ ਕੱਢ ਕੇ ਫਿਰ।
ਹਾਂਜੀ ਬਾਈ ਜੀ।
ਕੋਈ ਗੱਲ ਨਹੀਂ, ਗੱਲ ਕਰਦੇ।
ਇੱਕ ਨੰਬਰ ਜੀ।
ਡੀ ਚ ਹੋਊਗੀ ਇਹ।
ਇੱਕ ਇਹ 'ਚ ਵੀ।
ਹੁਣ
ਇਹ ਨੰਬਰ ਮੁਤਾਬਕ ਨੇ ਬਾਅਦ।
ਇਹ ਸਾਰੀਆਂ ਪਰਚੀਆਂ ਦੇ ਨੰਬਰ ਭਿੜਨਗੇ ਜੀ।
ਠੀਕ ਹੈ ਜੀ।
ਆਹ ਦੂਆ ਦੂਆ ਇੱਕ ਕਰ ਕਰ ਪਾ ਦੇ।
ਠੀਕ ਹੈ, ਉਹ ਠੀਕ ਹੈ। ਸੋ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਕਈ ਵਾਰੀ ਸਾਨੂੰ ਐ ਹੁੰਦਾ ਵੀ ਸਾਡੇ ਨਾਲ ਕਿਸੇ ਤਰ੍ਹਾਂ ਦੀ ਠੱਗੀ ਜਾਂ ਫਰਾਡ ਤਾਂ ਨਹੀਂ ਹੋ ਰਿਹਾ।
ਨੰਬਰ ਹੈ ਬਾਈ ਜੀ, ਉਹਨਾਂ ਨੂੰ ਵੀ
ਕੋਈ ਨਹੀਂ ਕਰ।
ਆ 4 ਨੰਬਰ ਹੈ। ਇਹ 5 ਨੰਬਰ ਹੈ।
ਦੇਖ ਕੇ ਦੇਖਦੇ। 6 ਵਾਲਾ ਪਾਈ ਉਹ।
ਉਹ 6 ਵਾਲੇ ਪਾ ਦੇ, ਕੋਈ ਦਿੱਕਤ ਨਹੀਂ ਹੈਗੀ। ਉਹ 6 ਵਾਲਾ ਪੈ ਜਾਊਗਾ, ਕੋਈ ਦਿੱਕਤ ਨਹੀਂ ਹੈਗੀ। 6 ਤੇ 9 ਇਕੱਠੀ ਨੇ, ਉਹ ਲਾ ਲਾ, ਕੋਈ ਦਿੱਕਤ ਨਹੀਂ ਉਹਦਾ। ਹਾਂ।
ਮਗਰ ਲਿਖਿਆ ਹੈ।
ਹੁਣ 6 ਵਾਲੇ ਦੁਬਾਰੋਂ ਫੇਰ ਪਾ ਦੇਣਾ ਆ। ਆਈ ਆਈ, ਦੁਬਾਰੋਂ ਫੇਰ ਪਾ ਦੇ ਇੱਕ ਇੱਕ ਉਹ। ਉਹ ਫਿਰ 6 ਕਾ ਐ ਉਲਟਾ ਕਰਕੇ ਨਾ ਆਇਆ ਹੋਊਗਾ, ਫਿਰ ਉਹਦਾ ਇੱਕੋ ਗੱਲ ਹੈ।
ਪਿੱਛੇ ਲਿਖਿਆ ਇਹਦੇ। ਨਾ ਨਾ, ਉਹਦੇ ਮਗਰ ਲਿਖਿਆ ਹੈ।
ਅੱਛਾ, ਨੰਬਰ ਲਿਖਿਆ ਹੋਇਆ।
ਨੰਬਰ ਲਿਖਿਆ ਹੈ।
ਠੀਕ ਹੈ, ਠੀਕ ਹੈ।
ਉਹਦਾ ਉਲਟਾ ਪੈ ਜਾਂਦੀ ਹੈ ਨਾ 9 ਦੀ।
ਲਗਾਤਾਰ ਨਹੀਂ ਪਾਇਆ।
ਕਿਸਮਤ ਵੀ ਜਮਾਓ, ਕੁਛ ਨਹੀਂ ਮੈਂ ਦੱਸਦੀ ਹੈ। 9 ਆ ਗਿਆ ਬਾਈ।
ਦਾਨ ਹੋ ਜਾਏ। ਰੋਜ਼ੇ ਆਵਾਂ, ਉਹ ਆਪਾਂ ਕਿਹੜਾ ਰੋਜ਼ੇ ਆਵਾਂ।
ਬਾਤ ਦੇ।
ਇਹ 10 ਆ ਗਿਆ।
ਇੱਕ ਜਿਹੜਾ 9 ਹੈ, 9 ਦਿਖਾਈ ਮਾੜਾ ਜਿਹਾ, ਪਿਛਲੇ ਪਾਸੇ ਲਿਖਿਆ ਸੀ।
ਲਿਖਿਆ ਹੈ 6 ਉਸਕੇ।
ਲਿਖਿਆ ਹੋਇਆ।
ਲਿਖਿਆ ਹੈ, ਉਦੋਂ ਰਾਤ ਵੀ ਕੱਟੇ।
ਯਾ 6 ਹੈ ਇਸਕੇ, ਯਾ 9 ਹੈ, ਯਾ 6 ਕਾ ਮਗਰ 6 ਲਿਖਿਆ ਹੈ, 9 ਕਾ ਮਗਰ ਕੁਛ ਨਹੀਂ, 9 ਪਲੇਨ। ਸਹੀ ਹੈ।
ਠੀਕ ਹੈ। ਉਸੇ ਮੇ ਕੱਟੇ ਤੇ ਦੋ, ਉਸੇ ਮੇ ਕੱਟੇ ਤੇ ਦੋ
ਹਾਂ, ਉਸੇ ਨੂੰ ਕੱਢੇ ਤੇ ਉਸੇ ਨੂੰ ਪਾ ਦਈਏ।
ਹੁਣ ਬਾਈ ਜਿਹੜਾ ਇਹ ਮੋਟਰਸਾਈਕਲ ਪ੍ਰਾਈਜ਼ ਕੱਢਣਗੇ, ਜਿਹੜਾ ਕੂਪਨ ਪ੍ਰਾਈਜ਼ ਤਿੰਨ ਪਰਚੀਆਂ ਕਟਾਉਣ ਤੇ ਇੱਕ ਰੱਖਿਆ ਸੀ, ਜਿਹੜਾ ਡੀਲੈਕਸ ਮੋਟਰਸਾਈਕਲ ਕੱਢਣਾ ਹੈ। ਬਾਈ ਪਿਆਜੀ ਦੀ ਪਰਚੀ ਦਿੱਤੀ ਸੀ ਮੁੰਡਿਆਂ ਨੇ, ਲਾ ਲੈ ਕੱਟਣ ਵਾਲਿਆਂ ਨੇ। ਤਿੰਨ ਪਰਚੀਆਂ ਕਟਾਉਣ ਤੇ ਇੱਕ ਤੀ, ਪੰਜ ਮਗਰ ਦੋ ਦੇ ਰਹੀ ਤੀ, ਲਾਸਟ ਤੇ ਇੱਕ ਮਗਰ ਇੱਕ ਦਿੱਤੀ ਤੀ। ਇਹ ਮੋਟਰਸਾਈਕਲ ਕੱਢਣਗੇ ਬਾਈ, ਇੱਕ ਬੱਚਾ ਚੱਕੂਗਾ ਲਾ ਲੈ, ਇੱਕ ਇੱਕ ਕੂਪਨ ਕੱਢਣਗੇ ਸਾਰਿਆਂ ਚੋਂ।
ਬਈ ਦੇਖ ਕੇ ਨਾ ਕੱਢੀਂ ਹੈ, ਨੀਵੀਂ ਪਾ ਕੇ ਕੱਢਿਓ।
ਪੰਜ ਬੱਚੇ ਬਿਠਾ ਲਿਓ ਬਸ।
ਉਹ ਦੋਸਤ, ਉਹ ਬੱਚੀ, ਇੱਕ ਇੱਕ ਕੂਪਨ ਕੱਢਣਾ ਸਾਰਿਆਂ ਚੋਂ, ਇੱਕ ਟੋਕਨ।
ਦੇਖ ਕੇ ਨਹੀਂ ਕੱਢਣਾ, ਐ ਨੀਵੀਂ ਪਾ ਕੇ ਕੱਢਣਾ।
ਓਏ ਬਚਾਂਗੇ।
ਦੇਖ ਕੇ ਨਾ ਕੱਢੇ ਜਾਂ ਨੀਵੀਂ ਪਾ ਕੇ ਕੱਢਿਓ।
ਇੱਧਰ ਹੋ ਜਾ।
ਦੇਖੀ ਕੱਢਿਓ।
ਆ ਬੈਠ ਜਾ ਬਾਈ, ਬੈਠ ਜਾ, ਮਾੜਾ ਮਗਰ ਦੇਖਣ ਦੇ। ਮਾੜਾ ਮਗਰ ਦੇਖਣ ਦੇ ਬਾਈ।
ਪਹਿਲਾਂ ਕਿਹੜਾ ਕੱਢੋਗੇ ਬਾਈ?
ਪਹਿਲਾਂ ਸੀਰੀਜ਼ ਕੱਢ। ਕੱਢ ਦਈਏ ਸੀਰੀਜ਼। ਸੀਰੀਜ਼ ਇੱਧਰੋਂ। ਹਾਂ, ਡੀਲੈਕਸ ਮੋਟਰਸਾਈਕਲ ਕੱਢਣਗੇ, ਸੀਰੀਜ਼ ਕੱਢਣੀ ਬਾਈ ਇੱਧਰੋਂ, ਪਹਿਲੇ ਤੌੜੇ ਚੋਂ ਕੱਢ ਲੈ ਇੱਕ ਅੱਖਰ। ਮੈਂ ਇੱਧਰ ਦਿਖਾ ਦੇ, ਇੱਧਰ ਫੋਟੋ। 20 ਨਿਕਲਿਆ ਬਾਈ।
ਚੱਲ ਵੇ।
ਚੱਲ ਬਾਈ।
ਹਿਲਾ ਕੇ।
ਖੜਾ ਹੋ ਜਾ।
ਖੜਾ ਹੋ ਜਾ। ਪੰਜ ਆ ਬਾਈ। ਇੱਧਰ ਦਿਖਾ ਕੇ ਨਹੀਂ।
ਐਂ ਕਰਕੇ ਰੱਖ ਦੋ ਹੱਥ।
ਦੋ।
ਆ ਸਹੀ ਬੋਲ।
ਇੱਕ, ਸੱਤ ਆਇਆ, ਸੱਤ ਆ। ਜ਼ੀਰੋ। ਇਹ B5270 ਤੇ ਨਿਕਲਿਆ ਬਾਈ। ਮੋਟਰਸਾਈਕਲ B5270 ਤੇ ਨਿਕਲਿਆ। ਹਾਂ, ਕੂਪਨ। ਜਿਹੜਾ ਦੂਜਾ ਇਨਾਮ ਡੀਲੈਕਸ ਮੋਟਰਸਾਈਕਲ ਨਿਕਲਿਆ ਸੀ ਬਾਈ, B5270 ਤੇ ਨਿਕਲਿਆ ਡੀਲੈਕਸ ਮੋਟਰਸਾਈਕਲ। ਇਹ ਪਰਚੀ ਨੰਬਰ ਬਣ ਗਿਆ ਬਾਈ। ਆ ਚੈੱਕ ਕਰ ਲਓ, ਬਾਈ ਨੂੰ ਦੱਸ ਹੀ ਦਈਓ।
ਲਿਖ ਲੈ ਮਾੜਾ ਜਿਹਾ ਬਾਈ, ਇਹ ਨੰਬਰ ਕਿੰਨਾ ਆ?
B5270 ਰੁਪਏ ਨਿਕਲਿਆ ਬਾਈ।
52 ਕਿ 25 ਬਣੇ।
ਕੈਂਸਲ ਹੋ ਗਿਆ ਸੀ, ਹੁਣ ਕੱਢਿਆ ਦੁਬਾਰੇ। ਤੈਨੂੰ ਵਧਾਈਆਂ ਲੱਖ ਲੱਖ ਬਾਈ।
ਤੂੰ ਵਿਸ਼ਵਕਰਮਾ ਨੂੰ ਕੀ ਦੇ ਕੇ ਜਾਣਾ?
ਲੇਲ ਕਲਾਂ, ਖੜ ਜਾ।
ਕੋਈ ਨਾ, ਕੋਈ
ਬਾਈ ਜੀ।
ਲੈ ਲੈਂਗੇ ਉਰੇ ਤੋਂ ਆਉਣ।
ਹਾਂ, ਇਹ ਨਿਕਲ ਗਿਆ ਬਾਈ ਜੀ, ਅੱਜ ਪਰਚੀ ਲੈ ਕੇ ਆ ਜਿਓ।
ਲੇਲ ਕਲਾਂ।
ਹੁਣ
ਚੱਕ ਖੜਾ ਹੋ ਜਾ।
A plus ਬਾਈ।
ਦੋਸਤੋ, ਇਹ ਕੱਢਿਆ ਜਾ ਰਿਹਾ ਹੈਗਾ A plus.
A plus ਪਹਿਲਾ।
ਸੀਰੀਜ਼ ਚੱਲਦਾ ਹੈਗਾ ਉਹ।
ਅੱਠ ਆ ਚੱਕ ਲਿਆ ਬਾਈ।
ਦੂਜਾ ਆ ਗਿਆ 8, 9।
ਪਿੱਛੇ ਦੇਖੀਂ ਬਾਈ, ਪਿੱਛੇ ਤਾਂ ਨਹੀਂ ਕੁਛ ਲਿਖਿਆ।
ਤੇ 8।
ਕਿੰਨਾ ਨੰਬਰ ਬਣ ਗਿਆ ਜੀ?
99।
9908।
A plus.
A plus 9908।
9908।
8 ਹੈਗਾ ਵੀ, 8।
8।
ਮਗਰ ਠੀਕ ਆ ਦੁਨੀਆ, ਦੇਖ ਲੈ ਮਾੜਾ। ਠੀਕ ਹੈ ਨਾ? ਨਹੀਂ, ਨਹੀਂ, ਸਿੱਧਾ ਹੈਗਾ, ਹਾਂ, ਠੀਕ ਹੈ। A plus 990।
A plus 9908 ਬਾਈ, ਇਹ ਤੇ ਸਕੂਟਰੀ ਨਿਕਲੀ ਆ।
ਪਰਚੀ ਦੇ।